ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਤ੍ਰਿਵੈਣੀ ਸਾਹਿਬ। ਇਹ ਸਥਾਨ ਗੁਰੂ ਕੇ ਲਾਹੌਰ ਦੇ ਬਿਲਕੁਲ ਨਜ਼ਦੀਕ ਹੈ। ਸੰਗਤ ਜੀ, ਇਸ ਸਥਾਨ ਤੇ ਸੰਗਤਾਂ ਦੀ ਬੇਨਤੀ ਕਰਨ ਤੇ ਕਿ ਪਾਣੀ ਦੀ ਬੜੀ ਘਾਟ ਹੈ, ਕੁਝ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੇ ਕਿਰਪਾ ਵਰਸ਼ਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਂ ਵਗਾਈਆਂ। ਇਸ ਜਗ੍ਹਾ ਦਾ ਨਾਮ ਗੁਰਦੁਆਰਾ ਤ੍ਰਿਵੈਣੀ ਸਾਹਿਬ ਰੱਖਿਆ ਗਿਆ। ਅਤੇ ਸੰਗਤ ਜੀ, ਅੱਜ ਵੀ ਇਸ ਤ੍ਰਿਵੈਣੀ ਦੇ ਵਿੱਚੋਂ ਜਲ ਨਿਕਲਦਾ ਹੈ ਅਤੇ ਜਿੰਨੀਆਂ ਗੁਰੂ ਕੇ ਲਾਹੌਰ ਆਉਂਦੀਆਂ ਸੰਗਤਾਂ ਤ੍ਰਿਵੈਣੀ ਸਾਹਿਬ ਵੀ ਆ ਕੇ ਦਰਸ਼ਨ ਕਰਦੀਆਂ ਹਨ ਅਤੇ ਜਲ ਛਕਦੀਆਂ ਹਨ। ਅਤੇ ਨਾਲ ਹੀ ਗੁਰਦੁਆਰਾ ਪੌੜ ਸਾਹਿਬ ਹੈ, ਜੋ ਘੋੜੇ ਨੇ ਪੌੜ ਮਾਰ ਕੇ ਜਲ ਪ੍ਰਗਟ ਕੀਤਾ ਸੀ। ਅਤੇ ਸੰਗਤ ਜੀ, ਗੁਰਦੁਆਰਾ ਗੁਰੂ ਕਾ ਲਾਹੌਰ ਅਤੇ ਪੌੜ ਸਾਹਿਬ ਅਤੇ ਤ੍ਰਿਵੈਣੀ ਸਾਹਿਬ ਬਿਲਕੁਲ ਲਾਗੋ ਲਾਗੀ ਹਨ ਅਤੇ ਸੰਗਤਾਂ ਆਉਂਦੀਆਂ ਹਨ ਤੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਦਓ ਆਗਿਆ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਚੈਨਲ।